ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਨੇੜਿਓਂ ਕਰੋੜਾਂ ਰੁਪਏ ਦੀ ਹੈਰੋਇਨ ਬਰਾਮਦ ਕਰ ਲਈ ਗਈ ਆ। ਬਵੰਜਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ। ਹਾਲਾਂਕਿ ਲੰਘੇ ਕੱਲ੍ਹ ਹੀ ਜਿਹੜਾ ਅੰਮ੍ਰਿਤਸਰ ਦੇ ਹੀ ਇੱਕ ਇਲਾਕੇ ਦੇ ਵਿੱਚੋਂ, ਰਾਜਾ ਸੰਸੀ ਦੇ ਇਲਾਕੇ ਦੇ ਵਿੱਚੋਂ ਚਾਲੀ ਕਿਲੋ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਸੀ। ਅੱਜ ਬਵੰਜਾ ਕਿਲੋ ਹੈਰੋਇਨ ਹੈ ਜਿਹੜੀ ਭਾਰਤ ਪਾਕਿਸਤਾਨ ਸਰਹੱਦ ਦੇ ਨੇੜਿਓਂ ਬਰਾਮਦ ਕੀਤੀ ਜਾ ਕੀਤੀ ਗਈ ਹੈ, ਜਿਸ ਦੀ ਕੀਮਤ ਦੱਸੀ ਜਾ ਰਹੀ ਹੈ ਕਿ ਢਾਈ ਸੌ ਕਰੋੜ ਇਸ ਦੀ ਕੀਮਤ ਹੈ। ਦਰਅਸਲ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਪੰਜਾਬ ਪੁਲਿਸ ਦੁਆਰਾ, ਪੰਜਾਬ ਸਰਕਾਰ ਦੁਆਰਾ ਛੇੜੀ ਗਈ, ਉਸ ਦੇ ਤਹਿਤ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਸਖਤ ਕਦਮ ਕੀਤੇ ਜਾ ਰਹੇ ਨੇ ਤੇ ਇਸ ਦੇ ਤਹਿਤ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ। ਪੁਲਿਸ ਨੂੰ ਦਰਅਸਲ ਗੁਪਤ ਸੂਚਨਾ ਮਿਲਦੀ ਆ, ਕਿਸੇ ਸੂਹੀਏ ਦੁਆਰਾ ਸੂਹ ਦਿੱਤੀ ਜਾਂਦੀ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਦੇ ਉੱਪਰ ਮੌਤ ਦਾ ਸਮਾਨ ਲੈ ਕੇ ਆ ਰਹੇ ਨੇ, ਜਾਣੀ ਕਿ ਹੈਰੋਇਨ ਜਿਹੜੀ ਕਿਲੋਆਂ ਦੇ ਹਿਸਾਬ ਦੇ ਨਾਲ ਆ, ਜਿਸ ਦੀ ਤਕਰੀਬਨ ਬਵੰਜਾ ਪੰਜਾਹ ਬਵੰਜਾ ਕਿਲੋ ਜਿਸ ਦਾ ਵਜਨ ਦੱਸਿਆ ਜਾ ਰਿਹਾ, ਉਹ ਲੈ ਕੇ ਆ ਰਹੇ ਨੇ। ਤੇ ਜਦੋਂ ਪੁਲਿਸ ਦੇ ਵੱਲੋਂ ਖਾਸਾ ਨੇੜੇ ਸਪੈਸ਼ਲ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਮੋਟਰਸਾਈਕਲ ਦੇ ਉੱਪਰ ਆ ਰਹੇ ਦੋਨੋਂ ਨੌਜਵਾਨਾਂ ਨੂੰ ਕਾਬੂ ਕੀਤਾ ਜਾਂਦਾ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਆ ਤੇ ਉਸ ਦੇ ਵਿੱਚ ਬਰਾਮਦਗੀ ਕੀਤੀ ਜਾਂਦੀ ਆ ਬਵੰਜਾ ਕਿਲੋ ਹੈਰੋਇਨ ਦੀ। ਪੁਲਿਸ ਨੇ ਦੋਵੇਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਨੌਜਵਾਨਾਂ ਦੀ ਜਿਹੜੀ ਮੁੱਢਲੀ ਜਾਂਚ ਪੜਤਾਲ ਦੇ ਵਿੱਚ ਪਹਿਚਾਣ ਹੋਈ ਆ, ਪਤਾ ਲੱਗਿਆ ਕਿ ਗੁਰਜੀਤ ਸਿੰਘ ਅਤੇ ਰਣਜੀਤ ਸਿੰਘ ਦੋਵਾਂ ਦਾ ਨਾਮ ਦੱਸਿਆ ਜਾ ਰਿਹਾ ਤੇ ਹੁਣ ਨੌਜਵਾਨਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਆ ਕਿ ਇਹ ਕਿੱਥੋਂ ਜਿਹੜਾ ਮੌਤ ਦਾ ਸਮਾਨ ਹੈਰੋਇਨ ਇੰਨੀ ਲੈ ਕੇ ਆ ਰਹੇ ਸੀ, ਕਿੱਥੇ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਸਪਲਾਇਰ ਕੌਣ ਆ ਵੱਡਾ, ਇਹਨਾਂ ਦੇ ਪਿੱਛੇ ਤਸਕਰ ਕੌਣ ਆ ਜਿਹੜਾ ਨਸ਼ੇ ਦੀ ਤਸਕਰੀ ਕਰਦਾ। ਸਾਰੇ ਇਸ ਬਿਜ਼ਨਸ ਦਾ, ਨਸ਼ੇ ਦੇ ਦਾ ਖੁਲਾਸਾ ਹੁਣ ਅੰਮ੍ਰਿਤਸਰ ਦਾ ਜਿਹੜਾ ਦਿਹਾਤੀ ਥਾਣਾ ਘਰਿੰਡਾ ਦੀ ਪੁਲਿਸ ਕਰੇਗੀ। ਪਰ ਵੱਡੀ ਖਬਰ, ਲੰਘੇ ਦਿਨ ਵੀ ਵੱਡੀ ਖਬਰ ਆਈ ਸੀ ਕਿ ਅੰਮ੍ਰਿਤਸਰ ਦੇ ਰਾਜਾ ਸੰਸੀ ਦੇ ਇਲਾਕੇ ਦਾ ਪਿੰਡ ਪੈਂਦਾ ਓਠੀਆਂ, ਓਠੀਆਂ ਪਿੰਡ ਦੇ ਵਿੱਚ ਚਾਲੀ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਬਰਾਮਦ ਕੀ ਬਰਾਮਦ ਕੀਤੀ ਗਈ ਸੀ, ਬਰਾਮਦਗੀ ਹੋਈ ਸੀ। ਇਸੇ ਤਰੀਕੇ ਦੇ ਨਾਲ ਬਿਲਕੁਲ ਮੋਟਰਸਾਈਕਲ ਦੇ ਉੱਪਰ ਓਠੀਆਂ ਪਿੰਡ ਦੇ ਵਿੱਚ ਦੀ ਦੋ ਨੌਜਵਾਨ ਹੈਰੋਇਨ ਲੈ ਕੇ ਲੰਘ ਰਹੇ ਸੀ, ਪਰ ਉਹ ਪਿੰਡ ਦੀ ਸੜਕ ਬਣਨ ਦੇ ਕਾਰਨ ਰਸਤੇ ਦੇ ਵਿੱਚ ਰੋਕਿਆ ਜਾਂਦਾ ਪਿੰਡ ਵਾਸੀਆਂ ਦੁਆਰਾ ਤੇ ਜਦੋਂ ਇਹਨਾਂ ਦੇ ਵਿੱਚ ਰੋਕਿਆ ਜਾਂਦਾ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਦੋਨੋਂ ਨੌਜਵਾਨ ਮੌਕੇ ਤੇ ਮੋਟਰਸਾਈਕਲ ਸੁੱਟ ਕੇ ਫਰਾਰ ਹੋ ਜਾਂਦੇ ਨੇ। ਪਰ ਹਾਲਾਂਕਿ ਉਸ ਲੰਘੇ ਕੱਲ ਦੀ ਬਰਾਮਦਗੀ ਦੇ ਵਿੱਚ ਹੈਂਡ ਗ੍ਰਨੇਡ ਅਤੇ ਚਾਲੀ ਕਿਲੋ ਹੈਰੋਇਨ ਦੇ ਨਾਲ ਜਿਹੜਾ ਪਿਸਤੌਲ ਅਤੇ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਸੀ। ਪਰ ਉਸ ਤੋਂ ਬਾਅਦ ਅੱਜ ਵੱਡੀ ਕਾਰਵਾਈ ਕੀਤੀ ਹੈ, ਜਾਣੀ ਕਿ ਦੋ ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ ਨੱਬੇ ਬਾਨਵੇਂ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਆ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਬਰਾਮਦ ਕੀਤੀ ਗਈ ਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਕੱਲ ਹੈਰੋਇਨ ਆਈ ਸੀ, ਉਸ ਦੇ ਵਿੱਚ ਵੀ ਇੰਜ ਲੱਗ ਰਿਹਾ ਸੀਗਾ ਕਿ ਇਸ ਤਰੀਕੇ ਨਾਲ ਪੈਕਿੰਗ ਕੀਤੀ ਹੋਈ ਸੀ ਕਿ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਜਿਹੜੀ ਇੱਧਰ ਤਾਰਾਂ ਪਾਰ ਲੰਘਾਈ ਗਈ ਹੈ ਤੇ ਅੱਜ ਦੀ ਜਿਹੜੀ ਹੈਰੋਇਨ ਦੀ ਤਸਵੀਰ ਪੈਕਿੰਗ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਸ ਦੇ ਵਿੱਚ ਵੀ ਇੰਜ ਜਿਹੜਾ ਦੇਖਣ ਨੂੰ ਮਹਿਸੂਸ ਹੋ ਰਿਹਾ ਕਿ ਡਰੋਨ ਦੇ ਜ਼ਰੀਏ ਬਾਰਡਰ ਲੰਘਾਈ ਹੋ ਸਕਦੀ ਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਭਾਰਤ ਪਾਕਿਸਤਾਨ ਸਰਹੱਦ ਦੀ ਨੇੜੇ ਜਿਹੜਾ ਤਸਕਰੀ ਦਾ ਕੰਮ ਚੱਲਦਾ ਸੀ, ਨਸ਼ੇ ਦਾ ਵੱਡਾ ਕਾਰੋਬਾਰ ਚੱਲਦਾ ਸੀ, ਸਭ ਕਾਸੇ ਦਾ ਪਰਦਾ ਫਾਸ਼ ਕਰਨ ਦੇ ਉੱਪਰ ਇਸ ਵਕਤ ਅੰਮ੍ਰਿਤਸਰ ਪੁਲਿਸ, ਪੰਜਾਬ ਪੁਲਿਸ ਲੱਗੀ ਹੋਈ ਆ। ਲੰਘੇ ਕੱਲ ਦੋ ਸੌ ਕਰੋੜ ਦੀ ਤਕਰੀਬਨ ਚਾਲੀ ਕਿਲੋ ਹੈਰੋਇਨ ਬਰਾਮਦ ਕੀਤੀ ਜਾਂਦੀ ਆ। ਅੱਜ ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਪੁਲਿਸ ਦੀ ਵੱਡੀ ਕਾਰਵਾਈ ਹੋਈ ਆ, ਬਵੰਜਾ ਕਿਲੋ ਹੈਰੋਇਨ ਬਰਾਮਦ ਕੀਤੀ ਗਿਆ। ਦਰਅਸਲ ਪੁਲਿਸ ਨੂੰ ਕਿਸੇ ਸੂਹੀਏ ਨੇ ਗੁਪਤ ਸੂਚਨਾ ਦਿੱਤੀ ਕਿ ਦੋ ਨੌਜਵਾਨ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆ ਰਹੇ ਨੇ ਤੇ ਉਹਨਾਂ ਦੇ ਕੋਲ ਮੌਤ ਦਾ ਸਮਾਨ ਜਾਣੀ ਕਿ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਆ। ਪੁਲਿਸ ਨੇ ਫਿਰ ਖਾਸਾ ਨੇੜੇ ਸਪੈਸ਼ਲ ਨਾਕੇਬੰਦੀ ਕਰਕੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ ਬਵੰਜਾ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ।